ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਅੱਜ ਆਪਾਂ ਹਟੇ ਸੀ ਜਾਨਵਰ ਨਮਾ ਕੇ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਦਈਏ ਤੇ ਤੁਹਾਨੂੰ ਦਿਖਾ ਦਈਏ ਸਾਰੇ ਜਾਨਵਰ। ਆਪਣੇ ਕੋਲ ਜਾਨਵਰ ਕਾਫੀ ਹੈ ਜਿਹੜੇ ਫੋਰ ਸੇਲ ਹੈ। ਤੇ ਹੁਣੀ ਆਪਾਂ ਸਾਰੇ ਜਾਨਵਰ ਆ ਜਿਹੜੇ ਉਹ ਬੇਲੀਓ ਨਵਾ ਕੇ ਹਟੇ ਆ। ਇਹਦੇ ਨਾਲ ਹੁਣੀ ਆਪਾਂ ਸਾਰੇ ਜਾਨਵਰਾਂ ਨੂੰ ਜਿਹੜਾ ਇਸ਼ਨਾਨ ਕਰਵਾਇਆ ਜੀ। ਤੇ ਸਾਰੇ ਜਾਨਵਰ ਮੋਟੇ ਤੌਰ ਤੇ ਦੇਖੋ, ਫਿਰ ਤੁਹਾਨੂੰ ਦੱਸਦੇ ਆਪਾਂ। ਇਹ ਸਾਰੇ ਜਾਨਵਰ ਬੇਲੀਓ ਫੋਰ ਸੇਲ ਹੈ। ਤੇ ਆਹ ਬੱਚਿਆਂ ਦੀ ਸਵਾਰੀ ਲਈ ਵੀ ਰੱਖੀ ਹੈ ਪੋਨੀ ਨਿੱਕੀ ਜੀ। ਇਧਰੋਂ ਲੱਗਦੇ ਆ ਸ਼ੁਰੂ। ਆਹ ਬੇਲੀਓ ਬੱਚਾ ਨੀਲਾ ਬਹੁਤ ਸੋਹਣਾ, ਤੇ ਇਹ ਵੀ ਫੋਰ ਸੇਲ ਆ ਬੇਲੀਓ। ਕਿਸੇ ਨੇ ਸੁੱਖ ਸੁੱਖੀ ਹੋਵੇ, ਕੋਈ ਘੋੜਾ ਚੜਾਉਣਾ ਹੋਵੇ ਬਾਬਿਆਂ ਦੇ ਨੀਲਾ, ਤੇ ਜਾਂ ਫਿਰ ਊਂ ਕਿਸੇ ਨੇ ਸਟਾਲੀਅਨ ਪਾਲਣਾ ਹੋਵੇ, ਬਹੁਤ ਸੋਹਣਾ ਬੱਚਾ ਹੀ। ਤੇ ਇਹਦੀ ਪੂਰੀ ਡਿਟੇਲ ਬੇਲੀਓ, ਜਿਹੜੇ ਵੀ ਜਾਨਵਰ ਦੀ ਤੁਸੀਂ ਪੂਰੀ ਡਿਟੇਲ ਨਾ ਫੋਨ ਲਾ ਕੇ ਲੈ ਲਿਆ ਕਰੋ। ਆਪਾਂ ਤੁਹਾਨੂੰ ਪਤਾ ਹੀ ਹੈ ਫੌਜੀ ਬੰਦੇ, ਆਪਾਂ ਨੂੰ ਇੰਨਾ ਇਹਨਾਂ ਬਾਰੇ ਜਾਣਕਾਰੀ ਪੂਰੀ ਹੈ ਨਹੀਂ ਗੀ ਬਲੱਡ ਲਾਈਨ ਦੀ। ਤੇ ਇਹਨਾਂ ਦੀ ਜਾਣਕਾਰੀ ਜਿਹੜੀ ਤੁਸੀਂ ਆਪਣੇ ਡਾਕਟਰ ਅਵਤਾਰ ਤੋਂ, ਮੈਂ ਥੱਲੇ ਨੰਬਰ ਛੱਡੂੰਗਾ, ਉਹਦੇ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਆ। ਬਾਕੀ ਮੈਂ ਤੁਹਾਨੂੰ ਜਾਨਵਰ ਕੇਰਾਂ ਦਿਖਾ ਦਿੰਦਾ ਹੀ। ਆਹ ਬੱਚੀ ਹੈ ਬੇਲੀਓ ਮਾਰਵਾੜੀ, ਬਹੁਤ ਸੋਹਣੀ, ਦੇਖ ਸਕਦੇ ਹੋ ਚਾਰੇ ਪੈਰ ਤੇ ਮੱਥੇ ਤੇ ਬਲੇਜ ਆ ਬਹੁਤ ਸੋਹਣਾ। ਆਇਆ ਪੁੱਤ ਇੱਧਰ ਵਾ, ਇੱਧਰ ਝਾਕ ਨਾ, ਦਿਖਾ ਅੱਗੇ ਤੈਨੂੰ। ਆਹ ਦੇਖ ਸਕਦੇ ਹੋ ਮੱਥੇ ਤੇ ਬਲੇਜ ਆ ਬਹੁਤ ਸੋਹਣਾ, ਤੇ ਕੰਨਾਂ ਕੁੰਨਾਂ ਪੱਖੋਂ ਤੇ ਬੋਡੀ ਪੱਖੋਂ ਤੁਸੀਂ ਦੇਖ ਸਕਦੇ ਹੋ ਬੱਚੀ ਬਹੁਤ ਸੋਹਣੀ ਹੈ। ਤੇ ਪਾਣੀ ਨਮਾਈਆਂ ਹੋਣਾ, ਪਾਣੀ ਖੜਾ ਥੱਲੇ ਕਾਫੀ ਸਾਰਾ। ਤੇ ਇਹ ਵੀ ਫੋਰ ਸੇਲ ਹੈ ਬੇਲੀਓ ਬੱਚੀ ਆਪਣੀ। ਤੇ ਇੱਕ ਆਹ ਬੱਚੀ ਨਾਲ ਆ ਜਾਂਦੀ ਮਾਰਵਾੜੀ, ਇਹ ਵੀ ਬਹੁਤ ਸੋਹਣੀ ਚੰਬੀ, ਇਹ ਵੀ ਫੋਰ ਸੇਲ ਹੈ। ਇਹ ਵੀ ਦੇਖ ਸਕਦੇ ਹੋ ਕੰਨਾਂ ਕੁੰਨਾਂ ਪੱਖੋਂ ਬਹੁਤ ਸੋਹਣੀ ਹੈ ਬੱਚੀ। ਤੇ ਇੱਕ ਆਹ ਘੋੜੀ ਆ ਜਾਂਦੀ ਹੈ ਮਾਰਵਾੜੀ, ਇੱਕ ਪੈਰ ਚਿੱਟਾ ਹੀ। ਚਲੋ ਵਿੱਚ ਦੀ ਲੰਘਦੇ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਣੇ ਆ ਸਾਰੀ। ਬਹੁਤ ਸੋਹਣੀ ਘੋੜੀ ਹੈ ਬੇਲੀਓ, ਕੰਨਾਂ ਕੁੰਨਾਂ ਪੱਖੋਂ ਤੁਸੀਂ ਦੇਖ ਸਕਦੇ ਹੋ, ਕੰਨ ਕੁੰਨ ਬਹੁਤ ਸੋਹਣੇ ਤੇ ਬਹੁਤ ਸੋਹਣਾ ਬਲੇਜ ਹੈ, ਤੇ ਰੰਗ ਵਗੈਰਾ ਤੁਸੀਂ ਦੇਖ ਹੀ ਸਕਦੇ ਆ। ਤੇ ਮਾਰਕਿੰਗ ਦੇਖ ਸਕਦੇ ਹੋ, ਇੱਕ ਪੈਰ ਚਿੱਟਾ ਤੇ ਮੱਥੇ ਤੇ ਬਲੇਜ ਹੈ, ਮਾਰਵਾੜੀ ਘੋੜੀ ਹੈ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਏ ਗੱਭਣ ਦੀ, ਖਾਲੀ ਦੀ, ਬਲੱਡ ਲਾਈਨ ਦੀ, ਤੇ ਉਹ ਤੁਸੀਂ ਜਿਹੜਾ ਮੈਂ ਥੱਲੇ ਕੰਟੈਕਟ ਨੰਬਰ ਛੱਡਿਆ ਉਹਦੇ ਤੇ ਤੁਸੀਂ ਕਾਲ ਕਰਕੇ ਦੇਖ ਸਕਦੇ ਹੋ। ਆਹ ਵੀ ਦਿਖਾ ਰਹੀ ਹੈ ਮੂੰਹ ਇਹਦਾ ਵੀ ਦੇਖ ਹੀ ਲਓ, ਬੱਚੀ ਦਾ ਦਿਖਾ ਰਹੀ ਹੈ ਕੰਨ। ਉਹ ਪਰਲੀ ਬੱਚੀ ਦੇ ਵੀ ਦੇਖ ਲਓ ਕੰਨ, ਉਦੋਂ ਦਿਖਾ ਨਹੀਂ ਸੀ, ਹੁਣ ਦੇਖ ਲਓ, ਬਹੁਤ ਸੋਹਣੇ ਕੰਨ ਤੇ ਬਹੁਤ ਸੋਹਣਾ ਬੜੰਗਾ ਬੱਚੀ ਦਾ। ਤੇ ਆ ਇੱਧਰ ਇੱਕ ਘੋੜੀ ਹੋਰ ਆ ਜਾਂਦੀ ਬੇਲੀਓ, ਇਹ ਵੀ ਮਾਰਵਾੜੀ ਘੋੜੀ ਹੈ ਬਹੁਤ ਸੋਹਣੀ। ਮਾਰਕਿੰਗ ਇਹਦੇ ਦੋ ਪੈਰ ਚਿੱਟੇ ਆ, ਇਹਦਾ ਇੱਕ ਪੈਰ ਚਿੱਟਾ ਸੀ, ਇਹਦੇ ਬੇਲੀਓ ਦੋ ਪੈਰ ਚਿੱਟੇ ਆ। ਕਾਲੀ ਮਾਰਵਾੜੀ ਘੋੜੀ ਹੈ ਬਹੁਤ ਸੋਹਣੀ। ਤੇ ਇੱਧਰ ਦੀ ਫਰੰਟ ਦੀ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਆਹ ਦੇਖ ਸਕਦੇ ਆ, ਇਹਦੇ ਵੀ ਮੱਥੇ ਤੇ ਬਲੇਜ ਆ ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਘੋੜੀ ਇਹ ਵੀ। ਤੇ ਇਹਦੀ ਵੀ ਜੇ ਤੁਹਾਨੂੰ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਨਾ ਪੁੱਤ, ਤਾਂ ਤੁਸੀਂ ਜਿਹੜਾ ਥੱਲੇ ਦਿੱਤਾ ਕੰਟੈਕਟ ਤੁਹਾਨੂੰ ਦੱਸਿਆ ਸੀ ਡਾਕਟਰ ਅਵਤਾਰ, ਉਹਦੇ ਨਾਲ ਕਾਲ ਕਰਕੇ ਜਿਹੜੀ ਆ ਉਹ ਤੁਸੀਂ ਜਾਣਕਾਰੀ ਲੈ ਸਕਦੇ ਹੋ। ਆਹ ਘੋੜੀ ਬੇਲੀਓ ਮੇਟ ਲਈ ਆ ਰੱਖੀ ਹੈ ਰਾਜਸਥਾਨ ਤੋਂ, ਇਹ ਵੀ ਬਹੁਤ ਸੋਹਣੀ ਘੋੜੀ ਹੈ, ਇਹ ਵੀ ਤੁਸੀਂ ਦੇਖ ਲਓ। ਤੇ ਸਾਰੇ ਜਾਨਵਰ ਤੁਹਾਨੂੰ ਦਿਖਾਤੇ ਆ, ਤਾਂ ਪੋਨੀ ਆ ਤਾਂ ਆਪਣੀ ਰੱਖੀ ਹੋਈ ਹੈ। ਆ ਸਾਰੇ ਜਾਨਵਰ ਆ ਜਿਹੜੇ ਹੁਣ ਨਮਾਏ ਆ, ਪੱਖੇ ਚੱਲਦੇ ਪਏ ਆ, ਠੰਡੀ ਠੰਡੀ ਹਵਾ 'ਚ ਖੜੇ ਆ। ਤੇ ਕਿੱਦਾਂ ਲੱਗੇ ਜਾਨਵਰ ਇਹ ਵੀ ਦੱਸਿਓ। ਤੇ ਤੁਹਾਨੂੰ ਆਪਾਂ ਅੰਦਰ ਵਾਲੇ ਜਾਨਵਰ ਵੀ ਜਿਹੜੇ ਆ ਉਹ ਦਿਖਾਉਣੇ ਆ। ਹੁਣ ਆਪਾਂ ਚੱਲਦੇ ਆ ਅੰਦਰ ਵਾਲੀ ਸਾਈਡ, ਘਰੇ ਦਿਖਾਉਣੇ ਤੁਹਾਨੂੰ, ਅੰਦਰ ਘਰੇ ਵੀ ਖੜੇ ਆ ਕੁਛ ਜਾਨਵਰ। ਆਹ ਬੇਲੀਓ ਆ ਗਏ ਹੁਣ ਆਪਣੇ ਅੰਦਰ ਵਾਲੇ ਜਾਨਵਰ। ਆਹ ਮਾਰਵਾੜੀ ਬੱਚੇ ਆ ਬਹੁਤ ਸੋਹਣੇ ਦੋ। ਆ ਉੱਤ ਆਹ ਬੱਚਾ ਹੀ ਆਹ ਲੱਖ ਮਾਰਵਾੜੀ, ਮਾਰਕਿੰਗ ਦੇਖ ਸਕਦੇ ਆ ਬਹੁਤ ਸੋਹਣੀ ਆ ਤੇ ਕੰਨਾਂ ਕੁੰਨਾਂ ਦਾ ਵੀ ਬਹੁਤ ਸੋਹਣਾ ਆ ਉੱਤ। ਤੇ ਉਹ ਪਿੱਛੇ ਜਿਹੜਾ ਖੜਾ ਇਹ ਵੀ ਮਾਰਵਾੜੀ ਬੱਚਾ, ਪਰੇ ਕਰ ਪੁੱਤ ਫਿਰ ਤੂੰ ਹੁਣ ਉਹਨੂੰ ਦਿਖਾ ਲੈਂਦੇ। ਆ ਵੀ ਮਾਰਵਾੜੀ ਬੱਚਾ ਬਹੁਤ ਸੋਹਣਾ, ਇਹਦੇ ਕੰਨ ਇਦੂ ਵੀ ਹੋਰ ਜ਼ਿਆਦਾ ਸੋਹਣੇ ਆ, ਦੇਖ ਸਕਦੇ ਹੋ। ਤੇ ਇਹਦੇ ਵੀ ਕੰਨ ਜਿਹੜੇ ਬੱਚੇ ਦੇ ਬਹੁਤ ਸੋਹਣੇ ਆ, ਬਹੁਤ ਸੋਹਣੀ ਮਾਰਕਿੰਗ ਆ। ਆਹ ਇੱਕ ਨੀਲਾ ਬੱਚਾ ਹੀ। ਤੇ ਇਹ ਵੀ ਬੇਲੀਓ ਸਾਰੇ ਜਿਹੜੇ ਜਾਨਵਰ ਆ ਫੋਰ ਸੇਲ ਆ। ਇੱਧਰ ਆਪਣਾ ਦੂਜਾ ਮਾਲ ਆ ਗਿਆ ਜੀ, ਇਹ ਆਪਾਂ ਹਲੇ ਤਿਆਰ ਕਰ ਰਹੇ ਆ ਫਾਰਮ। ਇਹਨਾਂ ਦਾ ਵੀ ਸਾਰੀਆਂ ਬੀਟਲ ਬੱਕਰੀਆਂ ਹੀ ਬਹੁਤ ਸੋਹਣੀਆਂ। ਇਹ ਸੇਲ ਲਈ ਨਹੀਂ ਆ ਬੇਲੀਓ, ਇਹ ਹਲੇ ਆਪਾਂ ਲੈ ਰਹੇ ਆ ਜਾਨਵਰ ਹੋਰ। ਤੇ ਆਹ ਆ ਗਈ ਇੱਕ ਬੱਚੀ ਬਹੁਤ ਸੋਹਣੀ ਮਾਰਵਾੜੀ, ਦੇਖ ਸਕਦੇ ਹਾਂ ਤੁਸੀਂ ਇਹਦੀ ਮਾਰਕਿੰਗ ਤੇ ਰੰਗ ਰੁੰਗ ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ। ਚਾਰੇ ਪੈਰ ਚਿੱਟੇ ਆ ਤੇ ਮੱਥੇ ਤੇ ਬਲੇਜ ਹੈ ਤੇ ਬਹੁਤ ਸੋਹਣੀ ਹੈ ਵੀ ਬਸ਼ੇਰੀ ਜਿਹੜੀ ਹੈ ਬੇਲੀ ਫੋਰ ਸੇਲ ਹੈ ਇਹ ਵੀ। ਤੇ ਇਹਦੀ ਵੀ ਜੇ ਤੁਹਾਨੂੰ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਉਸੇ ਨੰਬਰ ਤੇ ਜਿਹੜਾ ਥੱਲੇ ਦਿੱਤਾ ਆਪਾਂ ਉਹਦੇ ਤੇ ਕੰਟੈਕਟ ਕਰ ਲਓ ਤੇ ਸਾਰੀ ਜਾਣਕਾਰੀ ਜਿਹੜੀ ਉਹ ਲੈ ਸਕਦੇ ਆ। ਆਹ ਆਪਣਾ ਬੇਲੀਓ ਘੋੜਾ ਆ ਗਿਆ ਗੋਲਡਨ ਰੋਕ ਦਾ ਬੱਚਾ। ਤੇ ਮਿੱਤਰੋ ਜਿਹੜੇ ਵੀ ਜਾਨਵਰ ਦੀ ਤੁਹਾਨੂੰ ਡਿਟੇਲ ਚਾਹੀਦੀ ਹੋਵੇ ਨਾ, ਉਹਦੀ ਤੁਸੀਂ ਕੀ ਹੈ ਸਕਰੀਨਸ਼ਾਟ ਲੈ ਕੇ ਜਿਹੜਾ ਆਪਾਂ ਥੱਲੇ ਨੰਬਰ ਦਿੱਤਾ ਨਾ, ਇਹਦੇ ਤੇ ਜਿਹੜਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਉਹ ਜਾਨਵਰ ਦੀ ਡਿਟੇਲ, ਪ੍ਰਾਈਜ਼ ਸਭ ਕੁਛ ਹੈ ਜਿਹੜਾ ਉਹ ਜਾਣ ਸਕਦੇ ਆ। ਆਹ ਬੇਲੀ ਆਪਣਾ ਘੋੜਾ ਆ ਗਿਆ ਜਿਹੜਾ ਗੋਲਡਨ ਰੌਕ ਦਾ ਬੱਚਾ ਹੀ ਰਾਵਤ। ਤੇ ਇਹਦਾ ਵੀ ਰਿਜ਼ਲਟ ਤੁਹਾਨੂੰ ਆਪਾਂ ਦਿਖਾਵਾਂਗੇ, ਇਹਦਾ ਰਿਜ਼ਲਟ ਆ ਰੱਖਿਆ ਬਹੁਤ ਸੋਹਣਾ। ਜਿਹੜੇ ਬੱਚੇ ਕੁਛ ਦਿਨਾਂ 'ਚ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਬਣਾ ਕੇ, ਉਹਨਾਂ ਦੀਆਂ ਵੀਡੀਓ ਆਪਣੇ ਕੋਲ ਆਈਆਂ ਪਈਆਂ। ਤੇ ਇਹਦੀ ਵੀ ਤੁਸੀਂ ਮਾਰਕਿੰਗ ਦੇਖ ਸਕਦੇ ਹੋ ਬਹੁਤ ਸੋਹਣੀ। ਇਹ ਇਸ ਟਾਈਮ ਬੇਲੀ ਤਰੇਹਠ ਪਲੱਸ ਹੋ ਗਿਆ। ਤੇ ਇਹ ਜਿਹੜੀ ਹੈਗੀ ਹੈ ਇਹਦੀ ਚਾਰ ਦੰਦ ਬੇਲੀ ਹੋ ਚੁੱਕਿਆ ਇਹ ਬੱਚਾ। ਤੇ ਆਹ ਬੱਚੀ ਹੈ ਛੋਟੀ, ਇਹ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ ਆਪਾਂ, ਇਹਦੀ ਜਿਹੜਾ ਬੱਚੇ ਮਾਂ ਨੇ ਜਿਹੜਾ ਦੁੱਧ ਨਹੀਂ ਪਿਆ, ਥੋੜ੍ਹੀ ਜਿਹੀ ਕਮਜ਼ੋਰ ਰਹਿ ਗਈ, ਇਹ ਵੀ ਫੋਰ ਸੇਲ ਹੈ ਬੇਲੀ ਬੱਚੀ।
ਨਾ ਪੁੱਤ, ਇਹ ਬੱਚੀ ਵੀ ਫੋਰ ਸੇਲ ਹੈ। ਤੇ ਹੁਣ ਆਪਣਾ ਲਾਸਟ ਵਾਲਾ ਜਿਹੜਾ ਜਾਨਵਰ ਆ ਗਿਆ ਹੀਰਾ ਸਮਰਾਟ। ਇਹ ਆਪਣਾ ਵੀਡੀਓ ਸਮਰਾਟ, ਇਹਦੀ ਆਪਾਂ ਸਵਾਰੀ ਵੀ ਕਰਨ ਲੱਗ ਗਏ। ਸਵਾਰੀ ਵਾਲੀ ਵੀਡੀਓ ਵੀ ਤੁਹਾਨੂੰ ਦਿਖਾਈ ਸੀ ਆਪਾਂ ਨਾ। ਦੋਨੇ ਅੱਖਾਂ ਬਿੱਲੀਆਂ ਤੇ ਗੁਲਾਬੀ ਰੰਗ, ਬਹੁਤ ਸੋਹਣਾ। ਦੇਖੋ, ਬਹੁਤ ਸੋਹਣੀ। ਘੱਟ ਘੋੜਿਆਂ ਦੀ ਹੁੰਦੀ ਹੈ ਜਿਹੜੀ ਇਹ ਗੁਲਾਬੀਪਣ ਜ਼ਿਆਦਾ ਹੁੰਦਾ ਨਾ ਕਿਸੇ ਕਿਸੇ ਘੋੜੇ ਦੇ ਵਿੱਚ, ਤੁਹਾਨੂੰ ਪਤਾ ਹੁੰਦਾ, ਇਹਦੇ ਬਹੁਤ ਹੈ। ਦੇਖੋ, ਬਹੁਤ ਸੋਹਣਾ ਜਿਹੜਾ ਘੋੜਾ ਹੈ। ਇਹਦੇ ਰਿਜ਼ਲਟ ਆਪਾਂ ਤੁਹਾਨੂੰ ਦਿਖਾਈ ਦਿੱਤਾ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ ਹੈਨਾ, ਉਹ ਜਿਹੜਾ ਵੀਡੀਓ ਦੇ ਵਿੱਚ ਇਹਦਾ ਰਿਜ਼ਲਟ ਆਪਾਂ ਤੁਹਾਨੂੰ ਦਿਖਾ ਦਿੱਤਾ। ਤੇ ਹੋਰ ਵੀ ਇਹਦਾ ਰਿਜ਼ਲਟ ਆ ਚੁੱਕਿਆ, ਬਹੁਤ ਸੋਹਣੇ ਬੱਚੇ ਆਏ ਆ ਤੇ ਘੋੜੀਆਂ ਵੀ ਕਾਫੀ ਇਹ ਤੋਂ ਮੇਟ ਜਿਹੜੀਆਂ ਹੋ ਚੁੱਕੀਆਂ। ਤੇ ਜੇ ਕਿਸੇ ਵੀਰ ਨੇ ਇਹਦੀ ਕੋਈ ਡਿਟੇਲ ਚਾਹੀਦੀ ਹੋਵੇ ਜਾਂ ਘੋੜੀ ਮੇਟ ਕਰਵਾਉਣੀ ਹੋਵੇ ਇਸ ਤੋਂ ਜਾਂ ਅਰਾਵਤ ਤੋਂ, ਆਪਣੇ ਤੋਂ ਮਾਰਵਾੜੀ ਤੋਂ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹੜਾ ਆਪਾਂ ਥੱਲੇ ਨੰਬਰ ਦਿੱਤਾ। ਬਾਕੀ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੁੜੇ ਰਹੋ ਚੈਨਲ ਨਾਲ। ਹੋਰ ਜਾਨਵਰਾਂ ਦੀਆਂ ਵੀਡੀਓ ਆਪਾਂ ਵੀਡੀਓ ਲੈ ਕੇ ਜਲਦੀ ਤੁਹਾਡੇ ਤੱਕ ਆਉਣੇ ਆ। ਕਾਫੀ ਦਿਨ ਹੋ ਗਏ ਸੀ ਵੀਡੀਓ ਜਿਹੜੀ ਆਪਾਂ ਨਹੀਂ ਪਾਈ, ਤੇ ਹੁਣ ਜਲਦੀ ਤੋਂ ਜਲਦੀ ਆਪਾਂ ਬਹੁਤ ਸਾਰੀਆਂ ਵੀਡੀਓ ਹੈ ਜਿਹੜੀਆਂ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਜੁੜੇ ਰਹੋ ਚੈਨਲ ਨਾਲ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿੰਨੇ ਵੀ ਆਪਣੇ ਘੋੜਾ ਪ੍ਰੇਮੀ ਹੈ ਸਾਰਿਆਂ ਕੋਲੇ ਵੀਡੀਓ ਜਿਹੜੀਆਂ ਉਹ ਪਹੁੰਚ ਜਾਣ। ਆਹ ਆਪਣਾ ਡਾਕਟਰ ਸਾਹਿਬ ਕਰ ਰਿਹਾ ਇਲਾਜ, ਪੱਠੇ ਪਾ ਰਿਹਾ ਬੱਕਰੀਆਂ ਨੂੰ ਤੇ ਘੋੜੀਆਂ ਨੂੰ। ਤੇ ਧੰਨਵਾਦ, ਫਿਰ ਮਿਲਦੇ ਆ ਨਵੇਂ ਜਾਨਵਰ ਤੇ ਨਵੀਂ ਵੀਡੀਓ ਨਾਲ। ਤੇ ਉਹ ਬੱਚੀ ਜਿਹੜੀ ਖੜੀ ਹੈ ਉਹ ਤੁਸੀਂ ਦੇਖੀ ਹੈ। ਤੇ ਧੰਨਵਾਦ।